ਸਾਰਿਆਂ ਨੂੰ, JNV kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਖੀਰ MILKMAID ਵਾਲੀ। ਬਹੁਤ ਹੀ ਆਸਾਨ ਤੇ ਬਹੁਤ ਹੀ ਵਧੀਆ ਤੇ ਸਵਾਦ ਵੀ ਬਹੁਤ ਲੱਗਦੀ ਆ। ਚਲੋ ਫਿਰ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਆ ਤੇ MILKMAID ਵੀ ਵਿੱਚ ਪਾਵਾਂਗੇ। ਚਲੋ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਗਾਜਰਾਂ ਦੀ ਖੀਰ ਬਣਾਵਾਂਗੇ ਤੇ ਮੈਂ 1.5 ਕਿਲੋ ਦੁੱਧ ਲਿਆ ਹੋਇਆ ਆ ਤੇ ਇਹਨੂੰ ਆਪਾਂ ਕੁੱਕਰ 'ਚ ਪਾਉਂਦੇ ਆ। ਤੇ ਦੁੱਧ ਆਪਾਂ ਗਰਮ ਹੋਣ ਦਿੰਦੇ ਆ ਤੇ ਨਾਲ ਹੀ ਚਾਵਲ ਮੈਂ ਭਿਓਏ ਹੋਏ ਆ। ਇਹ ਅੱਧੀ ਕੌਲੀ ਚੌਲਾਂ ਦੀ ਆ ਤੇ ਨਾਲ ਹੀ ਆਪਾਂ ਗਾਜਰਾਂ ਗ੍ਰੇਟ ਕਰਕੇ ਵਿੱਚ ਪਾਵਾਂਗੇ ਤੇ ਦੁੱਧ ਨੂੰ ਆਪਾਂ ਉਬਾਲ ਆਉਣ ਦਿੰਦੇ ਇੱਕ ਦੋ, ਉਸ ਤੋਂ ਬਾਅਦ ਆਪਾਂ ਚਾਵਲ ਪਾਵਾਂਗੇ। ਇਹ ਮੈਂ 4 ਕੁ ਗਾਜਰਾਂ ਲਈਆਂ ਹੋਈਆਂ, ਇਹ ਵੀ ਵਿੱਚ ਪਾਵਾਂਗੇ। ਤੇ ਜਿਹੜੇ ਚੌਲ ਪਾਉਣੇ ਆਪਾਂ, ਉਹ ਕਣੀਆਂ ਪਾਉਣੀਆਂ ਆ। ਜਿਸ ਤਰ੍ਹਾਂ ਆਵੇ ਹੁਣ ਮੈਂ ਘੰਟਾ ਇੱਕ ਪਹਿਲਾਂ ਭਿਉਂ ਦਿੱਤੀਆਂ ਸੀ, ਕਾਫੀ ਫੁੱਲ ਚੁੱਕੀਆਂ ਆ ਇਹ। ਤੇ ਇਹਨੂੰ ਆਪਾਂ ਹੁਣ ਫੇਰ ਵਾਸ਼ ਕਰਕੇ ਤੇ ਵਿੱਚ ਦੁੱਧ ਦੇ ਵਿੱਚ ਪਾਵਾਂਗੇ। ਤੇ 4 ਗਾਜਰਾਂ ਮੈਂ ਗ੍ਰੇਟ ਕਰ ਲਈਆਂ। ਜੇ ਤੁਸੀਂ ਜ਼ਿਆਦੀਆਂ ਪਾਉਣਾ ਚਾਹੁੰਦੇ ਹੋ ਜ਼ਿਆਦੀਆਂ ਵੀ ਪਾ ਸਕਦੇ ਜੋ। ਇਹਨੂੰ ਉਬਾਲ ਮੇਰੇ ਨੂੰ ਆ ਗਿਆ ਤੇ ਹੁਣ ਆਪਾਂ ਵਿੱਚ ਤੇ ਨਾਲ ਹੀ ਆਪਾਂ ਗਾਜਰਾਂ ਪਾਵਾਂਗੇ। ਗਾਜਰਾਂ ਨੂੰ ਪਹਿਲਾਂ ਮੈਂ ਛਿੱਲ ਕੇ ਫਿਰ ਚੰਗੀ ਤਰ੍ਹਾਂ ਧੋ ਲਿਆ ਸੀ। ਤੇ ਅੱਜ ਵਾਲੀ ਖੀਰ ਆਪਾਂ MILKMAID ਨਾਲ ਬਣਾਵਾਂਗੇ। ਆਪਾਂ ਇਹਦੇ ਵਿੱਚ MILKMAID ਵੀ ਪਾਵਾਂਗੇ ਤੇ ਬਹੁਤ ਹੀ ਸਵਾਦ ਬਣਦੀ ਆ। ਇੰਝ ਲੱਗਦਾ ਜਿਵੇਂ ਵੇਰਕੇ ਦੀ ਖੀਰ ਹੁੰਦੀ ਆ। ਤੇ ਹੁਣ ਆਪਾਂ ਇਹਨੂੰ ਰਿੱਝਦੇ ਆ, ਹੌਲੀ ਹੌਲੀ ਰਿੱਝੂਗਾ। 4-5 ਗੜਕੇ ਆਉਣ ਦਿੰਦੇ, 4-5 ਉਬਾਲ ਆਉਣ ਦਿੰਦੇ ਆਪਾਂ ਖੀਰ ਨੂੰ। ਤੇ ਨਾਲ ਹੀ ਆਪਾਂ ਨਿੱਕੀ ਇਲਾਚੀ ਵੀ ਪਾਵਾਂਗੇ। ਨਿੱਕੀ ਇਲਾਚੀ ਦਾ ਟੇਸਟ ਬਹੁਤ ਵਧੀਆ ਆਉਂਦਾ ਆ ਤੇ ਖੀਰ 'ਚ ਬਹੁਤ ਵਧੀਆ ਲੱਗਦੀ ਨਿੱਕੀ ਇਲਾਚੀ। 4 ਕੁ ਨਿੱਕੀਆਂ ਇਲਾਚੀ ਲਈਆਂ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਕੁੱਟ ਲਿਆ ਤੇ ਇਹ ਵੀ ਵਿੱਚ ਪਾਵਾਂਗੇ ਆਪਾਂ। ਜੋ ਜੋ ਦੁੱਧ ਖੀਰ ਰਿੱਝੇਗੀ ਉਹ ਇਲਾਚੀਆਂ ਵੀ ਰਿੱਝਣਗੀਆਂ ਤੇ ਟੇਸਟ ਬਹੁਤ ਹੀ ਵਧੀਆ ਆਏਗਾ ਖੀਰ ਦੇ ਵਿੱਚ। ਕੁਝ ਹੱਦ ਤੱਕ ਆਪਣੀ ਜਿਹੜੀ ਗਾਜਰਾਂ ਦੀ ਖੀਰ ਆ ਪੱਕ ਚੁੱਕੀ ਆ। ਇਹ ਆਪਾਂ ਸੀਟੀ ਕੁੱਕਰ 'ਚ ਤਾਂ ਸੀਟੀ ਨਹੀਂ ਆਪਾਂ ਮਰਵਾਵਾਂਗੇ, ਆਪਾਂ ਵੈਸੇ ਹੀ ਮੱਠੇ ਸੇਕ 'ਤੇ ਬਣਾਵਾਂਗੇ। ਚਾਵਲ ਆਪਣੇ ਵੀ ਗਲ ਚੁੱਕੇ, ਗਾਜਰਾਂ ਵੀ। ਹੁਣ ਬਸ ਹੋਰ 10 ਕੁ ਮਿੰਟ ਤੱਕ ਆਪਣੀ ਖੀਰ ਬਣ ਕੇ ਤਿਆਰ ਹੋ ਜਾਣੀ ਆ। ਇਹ ਮੈਂ 600 'ਤੇ ਕੀਤਾ, ਜ਼ਿਆਦਾ ਨਹੀਂ ਕੀਤਾ, 1200 'ਤੇ ਜ਼ਿਆਦਾ ਤੇਜ਼ ਹੋ ਜਾਂਦਾ ਆ, ਫਿਰ ਚੀਜ਼ ਪੱਕਦੀ ਵੀ ਨਹੀਂ ਆ। ਘੱਟ ਆਂਚ 'ਤੇ ਆਪਾਂ ਪਕਾਵਾਂਗੇ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਆਪਣੀ ਖੀਰ ਬਣ ਕੇ ਤਿਆਰ ਹੁੰਦੀ ਪਈ ਆ ਤੇ ਨਾਲ ਹੀ ਆਪਾਂ ਬਦਾਮ ਵਿੱਚ ਪਾਵਾਂਗੇ।
ਇਹਨੂੰ ਵੀ ਥੋੜਾ ਜਿਹਾ ਆਪਾਂ ਕਰ ਲੈਂਦੇ ਆ। ਖੀਰ ਆਪਣੀ ਬਣ ਗਈ ਆ ਤੇ ਹੁਣ ਆਪਾਂ ਅੱਧੀ ਤੋਂ ਵੀ ਥੋੜੀ ਜਿਹੀ ਆਪਾਂ ਖੰਡ ਪਾਵਾਂਗੇ, ਕਿਉਂਕਿ ਆਪਾਂ MILKMAID ਪਾਉਣਾ ਆ ਤੇ ਇਸ ਕਰਕੇ ਆਪਾਂ ਖੀਰ 'ਚ ਖੰਡ ਹਿਸਾਬ ਦੀ ਪਾਵਾਂਗੇ। ਤੇ ਆ ਆਪਣਾ MILKMAID ਆ, ਇਹਨੂੰ ਆਪਾਂ ਹੁਣ ਖੋਲਦੇ ਆ। MILKMAID ਆਪਾਂ ਖੋਲ ਲਿਆ। 2-3 ਚਮਚੇ ਪਾਵਾਂਗੇ ਤੇ ਇਹਦਾ ਟੇਸਟ ਇੰਨਾ ਵਧੀਆ ਆਉਂਦਾ, ਖੋਏ ਵਰਗੀ ਲੱਗਦੀ ਹੁੰਦੀ ਆ ਖੀਰ। ਹਾਂਜੀ ਜੀ, ਆਪਣੀ ਖੀਰ ਬਣ ਕੇ ਤਿਆਰ ਹੋ ਗਈ ਆ, ਬਹੁਤ ਹੀ ਵਧੀਆ ਔਰ ਟੇਸਟੀ MILKMAID ਵਾਲੀ। ਤੇ ਬਾਕੀ ਦਾ MILKMAID ਮੈਂ ਇਹਦੇ ਵਿੱਚ ਕੱਢ ਲਿਆ ਆ, ਕਿਉਂਕਿ ਉਹ ਢੱਕਣ ਖੁੱਲ ਜੇ ਤੇ ਬੰਦ ਨਹੀਂ ਛੇਤੀ ਤਰ੍ਹਾਂ ਹੁੰਦਾ, ਤੇ ਇਸ ਕਰਕੇ ਮੈਂ ਇੱਕ ਕੰਟੇਨਰ ਟਾਈਟ ਦੇ ਵਿੱਚ ਕੱਢ ਦਿੱਤਾ। ਜਦੋਂ ਵੀ ਫਿਰ ਜ਼ਰੂਰਤ ਪਊਗੀ, ਫਿਰ ਇਹਦੇ ਵਿੱਚੋਂ ਕੱਢ ਕੇ ਤੇ ਆਪਾਂ ਵਰਤ ਲਵਾਂਗੇ। ਇੱਕ ਵਾਰੀ ਢੱਕਣ ਖੁੱਲ ਜਾਂਦਾ ਨਾ MILKMAID ਦਾ ਤੇ ਬਾਅਦ ਚੋਂ ਬੰਦ ਨਹੀਂ ਹੁੰਦਾ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। Thanks for watching.